ਹਾਂਜੀ ਦੋਸਤੋ, ਅੱਜ ਅਸੀਂ ਆਏ ਹਾਂ ਚੰਦਭਾਨ ਦੇ ਟੇਸਣ ਤੇ। ਇਹ ਹਰੇਕ ਅੱਜ ਤੋਂ ਪੁਰਾਣੇ ਸਮਿਆਂ ਵਿੱਚ ਹਰੇਕ ਪਿੰਡ ਵਿੱਚ ਇੱਕ ਬੰਦਾ ਹੁੰਦਾ ਸੀ, ਉਹਨੂੰ ਬ- ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਚੰਦਭਾਨ ਦਾ ਟੇਸਣ ਆ ਗਿਆ, ਪਰ ਪਤਾ ਨਹੀਂ ਸੀ। ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਤਾਂ ਜਮੀ ਨਹੀਂ ਪਤਾ ਹੋਣਾ ਵੀ ਚੰਦਭਾਨ ਦਾ ਟੇਸਣ ਕੀ ਆ। ਅਸੀਂ ਅੱਜ ਤੁਹਾਨੂੰ ਉਸੇ ਚੰਦਭਾਨ ਦੇ ਟੇਸਣ ਤੇ ਲੈ ਕੇ ਆਏ ਆ। ਔਰ ਕਮੈਂਟਾਂ ਵਿੱਚ ਜਰੂਰ ਦੱਸਿਓ ਵੀ ਇਹ ਚੰਦਭਾਨ ਦਾ ਟੇਸਣ ਬੰਦੇ ਨੂੰ ਕਿਉਂ ਕਿਹਾ ਜਾਂਦਾ ਸੀ। ਸੋ ਵੀਡੀਓ ਦੇ ਐਂਡ ਤੁਹਾਨੂੰ ਦੱਸਾਂਗੇ ਵੀ ਚੰਦਭਾਨ ਦਾ ਟੇਸਣ ਕਿਉਂ ਕਿਹਾ ਜਾਂਦਾ ਜੀ। Share and like ਸਬਸਕ੍ਰਾਈਬ ਚੈਨਲ ਨੂੰ ਜਰੂਰ ਕਰਿਓ।
Chandbhan the station ਉਹ ਤੁਰਿਆ
ਉਹ ਹੁੰਦਾ ਚੰਦਭਾਨ ਦਾ ਟੇਸਣ ਸਾਡਾ।
ਇੱਕ ਚੰਦਭਾਨ ਮੈਂ ਆ।
ਹਾਂਜੀ ਦੋਸਤੋ, ਅੱਜ ਤੁਹਾਨੂੰ ਦਿਖਾਈਏ ਸਟੇਸ਼ਨ ਜਿੱਥੋਂ ਟਿਕਟਾਂ ਲੈ ਕੇ ਆਪਾਂ ਚੜ੍ਹਦੇ ਹਾਂ ਗੱਡੀ 'ਚ। ਆਹ ਪੁਰਾਣੀ ਦੇਖੋ, ਆਹ ਪੁਰਾਣੀ ਦੇਖੋ ਜੀ, ਗ- ਡੱਬਾ ਹੈ ਨਾ ਓਏ, ਬਹੁਤ ਪੁਰਾਣਾ ਡੱਬਾ।
ਪੁਰਾਣਾ ਡੱਬਾ,
ਚੰਦਭਾਨ ਦੇ ਸਟੇਸ਼ਨ ਤੇ ਅੱਜ ਵੀ ਪਿਆ ਜੀ ਇਹ। ਗਾਂਧੀ ਜੀ ਨੇ ਦਿਆ ਸੰਦੇਸ਼, ਭਾਰਤ ਸਵੱਛ ਹੋ ਆਪਣਾ ਦੇਸ਼। ਸਟੇਸ਼ਨ ਮਾਸਟਰ ਲੈ ਓਏ, ਲੈ ਓਏ।
ਆ ਵੀ ਚੰਦਭਾਨ ਦਾ ਸਟੇਸ਼ਨ ਆ।
ਚੰਦਭਾਨ ਦਾ
ਦੋ ਚੰਦਭਾਨ ਦੇ ਸਟੇਸ਼ਨ ਨੇ ਉਰੇ।
ਤੇ ਤੀਜਾ ਤੀਜਾ ਬਣਾ ਰਿਹਾ ਵੀਡੀਓ,
ਇੱਕ ਉਧਰ ਹੈਗਾ।
ਤੇ ਤੀਜਾ ਵੀਡੀਓ ਬਣਾ ਰਿਹਾ ਚੰਦਭਾਨ ਦਾ ਸਟੇਸ਼ਨ।
ਐ ਤੁਹਾਨੂੰ ਦਿਖਾਉਣਾ ਚੰਦਭਾਨ ਦਾ ਸਟੇਸ਼ਨ।
ਪੁਰਾਣਾ ਜਨਰੇਟਰ ਉਹ ਇੱਥੇ ਵੀ ਪੁਰਾਣਾ ਆ ਦੇ ਸਮੇਂ ਗੱਡੀ ਫਾਜ਼ਿਲਕਾ ਫਿਰੋਜ਼ਪੁਰ, ਉਹ ਵੀ ਉਰੋਂ ਲੰਘਦੀ ਆ। ਆ ਦੇ ਪੰਜਾਬੀ ਚ ਆ ਟਿਕਟ ਕੱਟੀ ਆ ਗਈ।
ਆ ਟਿਕਟ ਖਿੜਕੀ।
ਇਹਦਾ ਕਲਿੱਪ ਬਣਾ ਕੇ ਉਹ ਕਰੀ।
ਆ ਦੇ।
ਇਹਦਾ ਕਲਿੱਪ ਬਣਾ ਕੇ ਯਾਰ ਕੋਈ ਆ ਗਿਆ ਚੰਦਭਾਨ ਦਾ। ਇੱਕ ਆ ਸੀਗਾ, ਦੋ ਚੰਦਭਾਨ ਦੇ ਸਟੇਸ਼ਨ ਦੇਖੋ ਜੀ।
ਹੂੰ ਲੈ।
ਪਿੱਛੇ ਨਾਲ ਤਾਂ ਇਹੀ ਵਧੀਆ ਰੇਲਵੇ ਸਟੇਸ਼ਨ।
ਇਹ ਜਮੀ ਹਨਾ ਪਿੰਡ 'ਚ ਹੀ ਆ ਗਿਆ। ਵੰਦੇ ਭਾਰਤ ਟ੍ਰੇਨ ਵੀ ਇੱਥੋਂ ਲੰਘਦੀ ਹੈ ਜੀ, ਰੁਕਦੀ ਨਹੀਂ ਪਰ। ਚੰਦਭਾਨ ये इतना सन्नाटा क्यों है भैया? दूर दूर।
ਹਾਂ, ਇਤਨਾ ਸਨਾਟਾ ਕਿਉਂ ਹੈ ਭਈਆ? ਇੱਧਰ ਵੀ ਆਇਆ ਆਪਾਂ,
ਇੱਧਰ ਇੱਧਰ ਆ ਬਠਿੰਡਾ।
ਉਹ ਇੱਧਰੋਂ ਤਾਂ ਆਇਆ।
ਉਹ ਟ੍ਰੇਨ ਆ ਗਈ ਓਏ।
ਸੋ ਟੀਟੀ ਨੇ ਹਰੀ ਝੰਡੀ ਦਿੱਤੀ ਜੀ ਵੀ ਓਕੇ ਦੀ ਰਿਪੋਰਟ ਹੈ।
ਕੱਲਾ ਹੀ ਪੈਂਦਾ ਉਹ ਚੰਦ ਭਾਂਦੇ।
ਚੰਦਭਾਨ ਦੇ ਸਟੇਸ਼ਨ ਤੇ ਕੱਲੀ ਇੰਜਣ ਜਾ ਰਿਹਾ ਚੰਦਭਾਨ ਦੇ ਸਟੇਸ਼ਨ ਤੇ।
ਸਾਰੀ ਬਣਾ ਲੈ ਵੱਡੇ ਤੋਂ ਤੱਕ ਲੰਬੀ।
ਦੇਖੋ ਜੀ ਚੰਦਭਾਨ ਦਾ ਸਟੇਸ਼ਨ। ਇਹ ਬਾਈ ਚੰਦਭਾਨ ਦਾ ਸਟੇਸ਼ਨ ਕਿਉਂ ਕਹਿੰਦੇ ਨੇ ਇਹਨੂੰ?
ਇਹਦੇ ਪਰਨਾਲਾ ਹੈ ਨਹੀਂ, ਇਹਦਾ ਪਰਨਾਲਾ ਹੈ ਨਹੀਂ, ਇਹਦੀ ਛੱਤ ਆ ਜਿਹੜੀ ਉੱਪਰੋਂ ਪਲੇਨ ਬਾਹਰ ਨੂੰ ਢਾਲੂ ਹੈ।
ਅੱਛਾ, ਆਹਾ ਪੁਰਾਣੀ ਬਿਲਡਿੰਗ।
ਪੁਰਾਣੀ ਬਿਲਡਿੰਗ
ਅੱਛਾ, ਪੱਤਰਾਂ ਵਾਲਾ ਛੱਡੀ ਨਹੀਂ ਮਿਸਤਰੀ ਨੇ। ਦੇਖੋ ਜੀ, ਚੰਦਭਾਨ ਦਾ ਸਟੇਸ਼ਨ ਤਾਂ ਕਿਹਾ ਜਾਂਦਾ।
ਉਸ ਸਮੇਂ ਤਕਨੀਕ ਹੀ ਇਸੇ ਨਾਲ ਬਣਾਇਆ ਗਿਆ।
ਠੀਕ ਹੈ, ਵੀ ਹੁਣ ਜਿਵੇਂ ਆਪਣੇ ਉਹ ਪਾਈਪਾਂ ਲੱਗੀਆਂ ਹੁੰਦੀਆਂ ਨੇ।
ਹਾਂ, ਪਰਨਾਲੇ ਦੀ ਲੋੜ ਹੀ ਨਾ ਪਵੇ।
ਹਾਂ,
ਠੀਕ ਹੈ, ਵੀ ਜਿਵੇਂ ਆਪਣੇ ਉਹ ਪਾਈਪਾਂ ਲੱਗੀਆਂ ਹੁੰਦੀਆਂ ਨੇ, ਆਹ ਨਵੀਂ ਬਿਲਡਿੰਗ ਤੇ ਲੱਗੀਆਂ ਨੇ, ਇਹ ਤੇ ਨਹੀਂ।
ਹੁਣ ਨਵੀਂ ਬਿਲਡਿੰਗ ਲੱਗੀ ਹੈ, ਪੁਰਾਣੀ ਤੇ ਲੱਗੀ ਨਹੀਂ।
ਜਿਸ ਤਰ੍ਹਾਂ ਹੁਣ ਨਵੀਆਂ ਬਿਲਡਿੰਗਾਂ ਆਪਣੀਆਂ ਚੋਣ ਲੱਗ ਗਈਆਂ ਨੇ, ਇਹਦੇ ਵਿੱਚ ਚੋਂਦੀ ਨਹੀਂ, ਕਿਉਂਕਿ ਇਹਦੇ ਪਾਣੀ ਖੜਦਾ ਹੀ ਨਹੀਂ ਹੈ।
ਸਟੇਟ ਅਸਮ ਆਪਾਂ।
ਅੱਛਾ, ਐਂ ਬਣਾਤਾ।
ਹੂੰ ਕਦੇ ਤੇ ਪਾਣੀ ਖੜਦਾ ਹੀ ਨਹੀਂ ਹੈ।
ਓਕੇ, ਆਹ ਪੁਰਾਣੀ ਬਿਲਡਿੰਗ ਹੈ ਜੀ ਚੰਦਭਾਨ ਦੀ,
ਆਉਂਦੇ ਰਹਿੰਦੇ
ਇਹਦੇ ਪਤਨਾਲਾ ਨਹੀਂ ਹੈਗਾ।
ਇਹ ਗਾਣੇ ਦੀ ਵੀ ਲਾਵੀ ਦੇ ਦੇ।
ਦੇਖੋ,
ਚੰਦ ਦੇ ਭਾਣ ਭਾਈ ਦੋ ਭਾਈ ਸੀਗੇ, ਉਹਦੇ ਨਾਂ ਤੇ ਆਏ।
ਅੱਛਾ, ਚੰਦ ਔਰ ਭਾਣ ਦੋ ਭਾਈ ਸੀ ਹੈ ਜੀ।
ਉਹਨਾਂ ਦੇ ਨਾਂ ਤੇ ਪਏ।
ਹਾਂ, ਉਹਨਾਂ ਦਾ
ਪਿੰਡਾ ਪਿੰਡਾ ਉਸ ਨਾਮ ਤੇ।
ਹਾਂ।
ਅੱਛਾ
ਉਹਨਾਂ ਦਾ ਵਿਆਹ ਨਹੀਂ ਹੋਇਆ ਜਿਵੇਂ ਤੇਰਾ ਮਸਾਂ ਹੋਇਆ ਸੀ।
ਹਾਂ,
ਅੱਛਾ, ਉਹਨਾਂ ਦਾ ਵਿਆਹ ਨਹੀਂ ਹੋਇਆ ਸੀ।
ਹਾਂ,
ਹੂੰ
ਉਹਨਾਂ ਦੇ ਨਾਂ ਤੇ ਬਸ ਬਣ ਗਈ ਸੀ ਗੱਲ ਵੀ ਚੰਦਭਾਨ ਦਾ ਟੇਸ਼ਨ ਹੀ ਸੀ ਯਾਰ।
ਅੱਛਾ,
ਕਿਸੇ ਵੀ ਚੰਦ ਭਾਨ ਦਾ ਰਿਲੇਸ਼ਨ ਹੀ ਆ।
ਉਹ ਵੀ ਬਸ ਹੋ ਗਿਆ, ਮਸ਼ਹੂਰ ਹੋ ਗਿਆ।
ਸੋ ਇਹ ਕਹਾਣੀ ਹੈ ਜੀ ਚੰਦਭਾਨ ਦੇ ਸਟੇਸ਼ਨ ਦੀ।
ਸ਼ਾਂਤੀ ਕਿੰਨੀ ਹੈ, ਕਿੰਨੀ ਸ਼ਾਂਤੀ।
ਪਿੰਡ ਫਿਰ ਸਾਰਾ ਇੱਧਰਲੇ ਪਾਸੇ ਰਹਿ ਗਿਆ ਨਾ।
ਨਹੀਂ, ਉਹ ਵੀ ਪਿੰਡ 'ਚ ਕੋਈ ਨਹੀਂ ਇੱਧਰ।